ਸ਼ਹੀਦ ਫੌਜੀ ਦਾ ਸਰਕਾਰੀ ਸਨਮਾਨਾਂ ਦੇ ਨਾਲ ਅੰਤਮ ਸੰਸਕਾਰ ਕੀਤਾ ਗਿਆ ਤੇ ਉੱਥੇ ਹੀ ਪਰਿਵਾਰ ਬੇਹੱਦ ਗਮਗੀਨ ਮਾਹੌਲ ਦੇ ਵਿੱਚ ਨਜ਼ਰ ਆਇਆ। ਨਿੱਕਾ ਪੁੱਤ ਜਿਸ ਦੇ ਵੱਲੋਂ ਆਪਣੇ ਪਿਓ ਨੂੰ ਅੰਤਿਮ ਵਿਦਾਈ ਦਿੱਤੀ ਗਈ ਹੈ। ਤਾਂ ਬਰਨਾਲਾ ਦੇ ਪਿੰਡ ਠੁੱਲੀਵਾਲ ਵਿਖੇ ਨਾਇਕ ਸ਼ਹੀਦ ਜਗਸੀਰ ਸਿੰਘ ਦਾ ਸਰਕਾਰੀ ਸਨਮਾਨਾਂ ਦੇ ਨਾਲ ਅੰਤਮ ਸੰਸਕਾਰ ਕੀਤਾ ਗਿਆ। ਤਾਂ ਪਿੰਡ ਵਾਸੀ, ਪਰਿਵਾਰਕ ਮੈਂਬਰ ਤੇ ਹਲਕਾ ਮਹਿਲ ਕਲਾਂ ਦੇ ਵਿਧਾਇਕ ਵੀ ਮੌਕੇ ਤੇ ਪਹੁੰਚੇ। ਦੱਸ ਦਈਏ ਕਿ ਇਸੇ ਦਰਮਿਆਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਪਿੰਡ ਵਾਸੀ ਤੇ ਪੰਚਾਇਤ ਨੇ ਸ਼ਹੀਦ ਫੌਜੀ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਦੇ ਵੱਲੋਂ ਤੇ ਸੈਂਟਰ ਸਰਕਾਰ ਦੇ ਵੱਲੋਂ ਮਦਦ ਕੀਤੇ ਜਾਣ ਦੀ ਅਪੀਲ ਕੀਤੀ ਹੈ। ਹਲਕਾ ਮਹਿਲ ਕਲਾਂ ਤੋਂ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਨੇ ਪੰਜਾਬ ਸਰਕਾਰ ਦੇ ਵੱਲੋਂ ਸਹਾਇਤਾ ਦੇਣ ਦਾ ਭਰੋਸਾ ਵੀ ਦਿੱਤਾ ਹੈ। ਤੇ ਉਧਰ ਨਾਇਕ ਸ਼ਹੀਦ ਜਗਸੀਰ ਸਿੰਘ ਜੋ ਕਿ ਸ਼੍ਰੀਨਗਰ ਦੇ ਬਡਗਾਮ ਦੇ ਵਿੱਚ ਡਿਊਟੀ ਤੇ ਤਾਇਨਾਤ ਸਨ ਤੇ ਆਪਣੇ ਪਿੱਛੇ ਮਾਪੇ, ਪਤਨੀ ਤੇ ਮਾਸੂਮ ਜਵਾਕ ਛੱਡ ਗਏ ਨੇ। ਉਸ ਪੁੱਤ ਦਾ ਹਾਲ ਵੇਖੋ ਜੋ ਕਿ ਰੋਂਦਾ ਹੋਇਆ, ਆਪਣੇ ਹੰਝੂ ਪੂੰਝਦਾ ਹੋਇਆ ਆਪਣੇ ਪਿਤਾ ਨੂੰ ਅੰਤਮ ਵਿਦਾਈ ਦੇ ਰਿਹਾ, ਜਿਸ ਨੂੰ ਇਹ ਪਤਾ ਹੈ ਕਿ ਹੁਣ ਉਸਦੇ ਪਿਤਾ ਨੇ ਕਦੇ ਵਾਪਸ ਨਹੀਂ ਆਉਣਾ। ਤੇ ਉਧਰ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਸ ਨੂੰ ਇਹ ਡਰ ਸਤਾ ਰਿਹਾ ਕਿ ਹੁਣ ਪੁੱਤ ਦੇ ਭਵਿੱਖ ਦਾ ਕੀ ਬਣੇਗਾ, ਕਿਵੇਂ ਘਰ ਦਾ ਗੁਜ਼ਾਰਾ ਚੱਲਣਾ ਹੈ। ਤਾਂ ਉਹ ਪਤਨੀ ਜਿਹੜੀ ਹੈ ਉਸ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਤੇ ਉਧਰ ਸਰਕਾਰੀ ਸਨਮਾਨਾਂ ਦੇ ਨਾਲ ਇਸ ਫੌਜੀ ਜਵਾਨ ਨੂੰ ਅੰਤਮ ਵਿਦਾਈ ਦਿੱਤੀ ਗਈ ਹੈ।
ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਮੈਨੂੰ ਜ਼ਿੰਦਗੀ 'ਚ, ਉਹਨਾਂ ਨੇ ਕਦੇ ਦੁਬਾਰਾ ਨਹੀਂ ਮਿਲਣਾ।
ਉੱਪਰ ਰੱਖੋ।
ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਮੈਨੂੰ ਜ਼ਿੰਦਗੀ ਦੇ ਵਿੱਚ।
ਕਿਹੋ ਜਿਹੇ ਸੁਪਨੇ ਦੇਖਦੇ ਹੁੰਦੇ ਸੀ ਜਿਹੜਾ ਹੈਗਾ ਤੁਹਾਡੇ ਪਿੰਡ ਦਾ ਤੀਜਾ ਸ਼ਹੀਦ ਹੈਗਾ?
ਸੁਪਨੇ ਤਾਂ ਉਹਦੇ ਬਹੁਤ ਵੱਡੇ ਸੀ।
ਸੁਪਨੇ ਤਾਂ ਉਹਦੇ ਬਹੁਤ ਵੱਡੇ ਸੀਗੇ, ਉਹ ਬਹੁਤ ਦਲੇਰ ਸੀਗਾ, ਉਹ ਡਰਨ ਵਾਲਾ ਨਹੀਂ ਸੀਗਾ।
ਦਲੇਰ।
ਉਹ ਸਾਰੇ ਕਿਤੇ ਉਹਨੇ ਅੱਗੇ ਹੋ ਕੇ ਹੀ ਕੰਮ ਕੀਤਾ, ਉਹਨੇ ਕਦੇ ਪਿੱਛੇ ਨਹੀਂ ਸੀ ਹਟਿਆ, ਕਦੇ ਵੀ ਪਿੱਛੇ ਨਹੀਂ ਸੀ ਹਟਿਆ ਉਹ।
ਬਾਈ ਆਈਡੀਆਂ ਥੱਲੇ ਕਰ।
ਆਹ ਰਾਮ ਚ ਵੀ ਉਹਨੇ।
ਹਰ ਕੰਮ ਦੇ ਵਿੱਚ ਉਹ ਅੱਗੇ ਰਹਿੰਦਾ ਸੀ। ਹਾਏ।
ਪਰਿਵਾਰ ਦੇ ਵਿੱਚ ਇਕਲੌਤਾ ਭਰਾ ਸੀਗਾ ਉਹ, ਕਿਵੇਂ ਦੇਖਦੇ ਹੋ ਬਾਕੀ ਪਰਿਵਾਰ ਦਾ?
ਬਾਕੀ ਪਰਿਵਾਰ ਦਾ ਬੁਰਾ ਹਾਲ ਹੋਇਆ ਪਿਆ, ਕੋਈ ਸਾਡਾ ਸਹਾਰਾ ਨਹੀਂ ਉਹ ਤੋਂ ਬਿਨਾਂ। ਅਸੀਂ ਉਹਦੇ ਸਿਰ 'ਤੇ ਸੀਗੇ, ਜੋ ਵੀ ਸੀਗਾ ਉਹਦੇ ਸਿਰ 'ਤੇ ਸੀ, ਜੋ ਚੱਲ ਰਿਹਾ ਘਰ ਦਾ, ਬੱਚੇ ਦੀ ਪੜ੍ਹਾਈ ਉਹਦੇ ਸਿਰ 'ਤੇ ਚੱਲ ਰਹੀ ਸੀ।
ਇੱਕ ਛੋਟਾ ਬੱਚਾ ਵੀ ਹੈਗਾ, ਬੇਟਾ ਵੀ ਹੈਗਾ।
ਹਾਂਜੀ, ਬੱਚਾ 10 ਸਾਲ ਦਾ। ਹਾਂਜੀ, ਬੱਚੇ ਦੀ ਪੜ੍ਹਾਈ ਦਾ ਵੀ ਖਿਆਲ ਰੱਖਿਆ ਜਾਵੇ।
ਸਰਕਾਰ ਤੋਂ ਬਸ ਇਹੀ ਮੰਗ ਰੱਖਦੇ ਆ ਵੀ ਸਾਡੇ ਪਰਿਵਾਰ ਦਾ ਧਿਆਨ ਰੱਖਿਆ ਜਾਵੇ, ਮੇਰੇ ਬੱਚੇ ਦੀ ਪੜ੍ਹਾਈ ਦਾ ਖਿਆਲ ਰੱਖਿਆ ਜਾਵੇ, ਸਾਡੀ ਮਦਦ ਕੀਤੀ ਜਾਵੇ ਜਿੰਨਾ ਹੋ ਸਕਦਾ। ਨਹੀਂ, ਉਹਨਾਂ ਦੀ ਨੌਕਰੀ ਦੇ ਸਿਰ 'ਤੇ ਹੀ ਅਸੀਂ ਆਪਣਾ ਕੰਮ ਚਲਾ ਰਹੇ ਸੀ। ਉਹਨਾਂ ਤੋਂ ਬਿਨਾਂ ਸਾਡੇ ਕੋਲ ਹੋਰ ਕੋਈ ਸਾਧਨ ਨਹੀਂ ਹੈ।
ਦੇਖੋ ਜੀ, ਮੇਰੇ ਭਰਾ ਨੇ ਕਦੇ ਪਿੱਛਾ ਨਹੀਂ ਤੱਕਿਆ ਕਿਸੇ ਦਾ।
ਡਾਊਨ ਕਰਿਓ ਥੋੜ੍ਹੀ ਜਿਹੀ।
ਉਹ ਹਮੇਸ਼ਾ ਚਾਹੇ RR ਸੀ, ਚਾਹੇ ਕੋਈ ਵੀ ਸੀ, ਫੌਜ ਬਟਾਲੀਅਨ ਦੇ ਵਿੱਚ ਉਹ ਹਮੇਸ਼ਾ ਅੱਗੇ ਰਹਿੰਦਾ ਸੀਗਾ ਹਮੇਸ਼ਾ। ਉਹਨੇ ਕਦੇ ਡਰ ਦੀ ਤਾਂ ਕੋਈ ਗੱਲ ਕੀਤੀ ਨਹੀਂ ਸੀ। ਉਹਦੇ ਸਾਹਿਬ ਵੀ ਉਹਦੀ ਤਾਰੀਫ ਕਰਦੇ ਨੇਗੇ, ਕਹਿੰਦੇ ਐਡਾ ਦਲੇਰ ਸੀ, ਸਾਰਿਆਂ ਨੂੰ ਮੂਹਰੇ ਚੱਕੀ ਰੱਖਦਾ ਸੀਗਾ ਇਹ। ਜੋ ਵੀ ਕੋਈ ਗੱਲਬਾਤ ਹੋਣੀ, ਇਹਨੇ ਪਹਿਲਾਂ ਜਾਣਾ ਮੂਹਰੇ। ਉਹਨੇ ਆਪਦੇ ਬੱਚੇ ਦਾ ਵੀ ਨਹੀਂ ਸੋਚਿਆ ਹੈਗਾ, ਦੇਸ਼ ਨੂੰ ਉਹਨੇ ਪਹਿਲ ਦਿੱਤੀ ਹੈਗੀ। ਉਹਨੇ ਇਹ ਨਹੀਂ ਦੇਖਿਆ ਵੀ ਮੇਰਾ ਨਿੱਕਾ ਜਿਹਾ ਬੱਚਾ ਹੈਗਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਆ ਵੀ ਮੇਰੇ ਮਾਂ ਪਿਓ ਦਾ, ਮੇਰੀ ਭਰਜਾਈ ਦਾ ਧਿਆਨ ਰੱਖਿਆ ਜਾਵੇ ਅਤੇ ਮੇਰੇ ਭਤੀਜੇ ਦੀ ਪੜ੍ਹਾਈ ਦਾ ਖਰਚ ਚੱਕਿਆ ਜਾਵੇ ਸਾਰਾ। ਇਹਨੂੰ ਚੰਗੀ ਨੌਕਰੀ ਪ੍ਰੈਫਰ ਕੀਤੀ ਜਾਵੇ। ਨਾਲੇ ਮੇਰੀ ਭਰਜਾਈ MA ਕੀਤੀ ਹੋਈ ਆ ਉਹਨੇ, ਉਹਨੂੰ ਵੀ ਕੋਈ ਨੌਕਰੀ ਦਿੱਤੀ ਜਾਵੇ ਜੀ। ਸਾਡਾ ਉਹ ਤੋਂ ਬਿਨਾਂ ਕੋਈ ਸਹਾਰਾ ਨਹੀਂ ਸੀ। ਸਾਡਾ ਸਾਰਾ ਗੁਜ਼ਾਰਾ ਮੇਰੇ ਘਰ ਦਾ ਉਹ ਤੋਂ ਚੱਲਦਾ ਸੀਗਾ ਜੀ।